ਅ, ਪਿਆਰੇ ਪੰਜਾਬ ਵਾਸੀਓ, ਅੱਜ ਮੈਂ ਤੁਹਾਨੂੰ ਇੱਕ ਬੜੇ ਇੰਪੋਰਟੈਂਟ ਮੁੱਦਿਆਂ ਤੇ ਸੰਬੋਧਨ ਕਰਨਾ ਚਾਹੁੰਦਾ ਹਾਂ। ਅ, ਤੁਹਾਨੂੰ ਯਾਦ ਹੋਣਾ ਹੈ ਕਿ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਹੁੰਦੇ ਸੀ ਕਿ ਇਹ ਪੰਜਾਬ ਹੈ ਨਾ ਜਿਹੜਾ, ਇਹ ਦਬਦਾ ਨਹੀਂ। ਤੇ ਹੁਣ ਜਿਹੜਾ ਪੰਜਾਬ ਹੈ, ਪੰਜਾਬ ਦੀ ਆਵਾਜ਼ ਹੈ, ਪੰਜਾਬ ਦੇ ਲੋਕ ਹੈ, ਪੰਜਾਬ ਦੇ ਲੀਡਰ ਹੈ, ਪੰਜਾਬ ਦੇ ਮੁਲਾਜ਼ਮ ਨੇ, ਉਹਨਾਂ ਦੀ ਆਵਾਜ਼ ਨੂੰ, ਪੰਜਾਬ ਦੇ ਕਿਸਾਨ ਨੇ, ਉਹਨਾਂ ਦੀ ਆਵਾਜ਼ ਨੂੰ ਕੌਣ ਦਬਾ ਰਿਹਾ? ਜਿਹੜੀ ਪਾਰਟੀ ਨੂੰ ਆਪਣਾ ਧਰਨਿਆਂ ਦੇ ਵਿੱਚੋਂ, ਇੱਦਾਂ ਦੇ ਸਾਰੇ ਸਿਸਟਮ ਦੇ ਵਿੱਚੋਂ ਨਿਕਲੀ ਹੋਵੇ ਤੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਕੇ ਕਹਿੰਦੀ ਹੋਵੇ ਕਰਨਾ, ਉਹ ਆਈ ਹੋਵੇ। ਤੇ ਹੁਣ ਤੁਸੀਂ ਦੇਖੋ, ਚਾਹੇ ਕਿਸਾਨ ਧਰਨੇ ਲਾਉਂਦੇ ਆ, ਉਹਨਾਂ ਨੂੰ ਕੋਈ ਪੁੱਛਦਾ? ਮੁਲਾਜ਼ਮ ਧਰ- ਧਰਨੇ ਲਾਉਂਦੇ ਆ, ਉਹਨਾਂ ਨੂੰ ਨਹੀਂ ਕੋਈ ਪੁੱਛਦਾ। ਹਰੇਕ ਬੰਦੇ ਨੂੰ ਹਾਊਸ ਅਰੈਸਟ ਕਰੀ ਜਾਂਦੇ ਆ। ਆਪਣੇ ਸੰਗਰੂਰ ਵਾਲੇ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ, ਉਹਨਾਂ ਨੂੰ ਵੀ ਹਾਊਸ ਅਰੈਸਟ ਕਰ ਲਿਆ। ਜਿਹੜਾ ਬੰਦਾ ਬੋਲਦਾ, ਚਾਹੇ ਕੋਈ ਜਰਨਲਿਸਟ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਮੁਲਾਜ਼ਮ ਹੈ, ਇਹ ਕਿਹੋ ਜਿਹੀ ਨਵੀਂ ਸਰਕਾਰ ਤੇ ਕਿਹੋ ਜਿਹੀ ਇਹ ਡੈਮੋਕ੍ਰੇਸੀ ਜਿਹੜੇ ਇਹ ਸਾਨੂੰ ਗਰੰਟੀਆਂ ਦੇ ਕੇ ਆਏ ਸੀ, ਕਿੱਧਰ ਨੂੰ ਇਹ ਜਿਹੜੇ ਹੈਗੇ ਲਿਜਾ ਰਹੇ ਨੇ? ਸੋ ਮੈਂ ਇਹਨਾਂ ਨੂੰ ਅਪੀਲ ਵੀ ਕਰਦਾ ਤੇ ਲੋਕਾਂ ਨੂੰ ਵੀ ਕਹਿੰਦਾ ਕਿ ਇਹ ਉੱਠੋ ਕਿ ਸਾਡਾ ਹੱਕ ਹੈ, ਸਾਡੇ ਹੱਕ ਮਿਲਣੇ ਚਾਹੀਦੇ। ਇਹ ਕਿਹੜੀ ਗੱਲ ਹੋਈ ਵੀ ਕੋਈ ਜਿਹੜਾ ਸਾਡਾ ਤ- ਅਸੀਂ ਜੇ ਕੋਈ ਗੱਲ ਵੀ ਕਰਨੀ ਚਾਹੁੰਦੇ ਹਾਂ, ਕੋਈ ਗੱਲ ਪਹੁੰਚਾਉਣੀ ਚਾਹੁੰਦੇ ਹਾਂ, ਉਹ ਕੋਈ ਗੱਲ ਹੀ ਸੁਣਨ ਨੂੰ ਤਿਆਰ ਨਹੀਂ। ਕਿਸੇ ਕੋਲ ਟਾਈਮ ਹੀ ਨਹੀਂ, ਕਿਸੇ ਦਾ ਕੋਈ ਰਾਬਤਾ ਹੀ ਨਹੀਂ ਲੋਕਾਂ ਦੇ ਨਾਲ ਵੀ ਭਾਈ ਜੋ ਕਿਸੇ ਨੂੰ ਕੋਈ ਸ਼ੌਕ ਨਹੀਂ ਹੈ ਧਰਨਿਆਂ ਤੇ ਬੈਠਣ ਦਾ ਜਾਂ ਮੁਜ਼ਾਹਰੇ ਕਰਨ ਦਾ। ਤੁਸੀਂ ਅ, ਗੱਲਬਾਤ ਸੁਣੋ, ਜੇ ਨਹੀਂ ਗੱਲ ਉਹਦੀ ਹੋ ਸਕਦੀ ਉਹਨੂੰ ਦੱਸੋ। ਜਿਹੜੇ ਤੁਸੀਂ ਵਾਅਦੇ ਕੀਤੇ ਆ, ਗਰੰਟੀਆਂ ਕੀ ਦਿੱਤੀਆਂ ਨੇ, ਉਹਨਾਂ ਤੇ ਤਾਂ ਤੁਹਾਨੂੰ ਪਹਿਰਾ ਦੇਣਾ ਹੀ ਪਏਗਾ। ਦੱਸੋ ਕਿਹੜੀ ਗਰੰਟੀ ਪੂਰੀ ਕੀਤੀ ਹੈ? ਕਰਜ਼ੇ ਤੇ ਕਰਜ਼ਾ ਲਈ ਜਾਂਦੇ ਨੇ, ਉਹ ਹੋਰ ਤੇ ਚੜ੍ਹਾਈ ਜਾਂਦੇ ਨੇ। ਹੁਣ ਤੁਸੀਂ ਹੋਰ ਦੇਖੋ, ਆਹ ਅ, ਜਿਹੜੀ ਅ, ਚੰਡੀਗੜ੍ਹ ਮੇਅਰ ਦੀ ਇਲੈਕਸ਼ਨ ਸੀ, ਉਹਦੇ ਤੇ ਰੌਲਾ ਪਾਈ ਜਾਂਦਾ। ਜਦੋਂ ਤੁਹਾਡਾ ਭਾਈ ਕੋਈ ਅਲਾਇੰਸ ਹੀ ਨਹੀਂ ਹੈਗਾ, ਟੋਟਲੀ ਅਨਹੋਲੀ ਅਲਾਇੰਸ ਹੈ। ਹੁਣ ਤਾਂ ਜਿਹੜਾ ਵਰਕਰ ਹੈ ਪੰਜਾਬ ਦਾ, ਚੰਡੀਗੜ੍ਹ ਦਾ, ਉਹ ਤਰਾਹ ਤਰਾਹ ਕਰ ਰਿਹਾ ਵੀ ਭਾਈ ਅਸੀਂ ਸਾਡਾ ਤਾਂ ਜਿਹੜਾ ਟੋਟਲ ਅਸੀਂ ਤਾਂ ਖਤਮ ਹੋ ਜਾਵਾਂਗੇ, ਫਿਨਿਸ਼ ਹੋ ਜਾਵਾਂਗੇ, ਕਿਉਂਕਿ ਇੰਨਾ ਉਹਨਾਂ ਨੇ ਆਪਣਾ ਆਪਣੇ ਆਪ ਨੂੰ ਇਹਦੇ ਵਿੱਚ ਇਨਵੈਸਟ ਕੀਤਾ ਹੋਇਆ। ਤੇ ਤੁਸੀਂ ਕਹਿੰਦੇ ਜੀ ਉੱਪਰਲੇ ਜਿਹੜੇ ਲੀਡਰ ਜੋ ਕਹਿਣਗੇ ਉਹੀ ਕਰਨਗੇ। ਹਰ ਬੰਦੇ ਦੀ ਆਪਣਾ ਆਪਣਾ ਹੱਕ ਹੈ ਕਿ ਜੇ ਉਹਨਾਂ ਦੀ ਉਹ ਅਲਾਇੰਸ ਨੂੰ ਮੰਨਦੇ ਹੀ ਨਹੀਂ, ਤੇ ਜਿਹੜੇ ਕੌਂਸਲਰ ਹੈਗੇ ਨੇ ਇਹ 'ਚ, ਕਾਂਗਰਸ ਦੇ, ਹੋ ਸਕਦਾ ਉਹਨਾਂ ਨੇ ਵੀ ਕਿਹਾ ਹੋਵੇ ਭਾਈ ਸਾਨੂੰ ਮਜਬੂਰ ਕਰ ਰਹੇ, ਅਸੀਂ ਜਿਹੜੀਆਂ ਵੋਟਾਂ ਹੈਗੀਆਂ ਅਸੀਂ ਨਹੀਂ ਠੀਕ ਤਰ੍ਹਾਂ ਪਾਣੀਆਂ। ਵੈਸੇ ਤਾਂ ਮੈਟਰ ਸਬ ਜੁਡਿਸ ਹੈ, ਲੱਗ ਜੂ ਪਤਾ ਥੋੜ੍ਹੀ ਦੇਰ ਦੇ ਵਿੱਚ ਕਿ ਅਸਲੀਅਤ ਕੀ ਹੈਗੀ। ਪਰ ਬਿਨਾਂ ਗੱਲ ਤੋਂ ਹੁਣ ਤੁਸੀਂ ਸਾਰੇ ਜਾ ਕੇ ਉੱਥੇ ਚੰਡੀਗੜ੍ਹ ਅ, ਜਿਹੜੀ ਆ ਆਪਣਾ ਚੰਡੀਗੜ੍ਹ ਤੋਂ ਉੱਥੇ ਦਿੱਲੀ ਅ, ਭਾਜਪਾ ਦਾ ਆਫਿਸ ਘਿਰਾਓ ਕਰ ਰਹੇ ਨੇ, ਤੇ ਉਧਰਲੇ ਦੂਜੇ ਪਾਸੇ ਜਿਹੜੇ ਬੰਦੇ ਕਹਿੰਦੇ ਅਸੀਂ ਸੰਵਿਧਾਨ ਦੇ ਤਰੀਕੇ ਨਾਲ ਚੱਲਣਾ, ਸਾਨੂੰ ਸਿਕਿਉਰਿਟੀ ਨਹੀਂ ਚਾਹੀਦੀ, ਸਾਨੂੰ ਕੋਈ ਘਰ ਨਹੀਂ ਚਾਹੀਦਾ, ਕੁਛ ਕੁਛ ਨਹੀਂ ਚਾਹੀਦਾ, ਉਹਨੂੰ ਅ, ਕੇਜਰੀਵਾਲ ਨੂੰ ਪੰਜ ਵਾਰੀ ਸਮਨ ਹੋ ਗਏ ਤੇ ਕੀ ਉਹ ਕਹਿੰਦਾ ਇਹ ਗੈਰ ਕਾਨੂੰਨੀ।
ਕੀ ਕੀ ਕੋਈ ਕੋਈ ਇੰਡੀਵਿਜੂਅਲ ਕਹਿ ਸਕਦਾ ਵੀ ਇਹ ਗੈਰ ਕਾਨੂੰਨੀ ਹੈ, ਕਿ ਕਿਸੇ ਅਦਾਲਤ ਦਾ ਨੂੰ ਇਹ ਰਾਈਟ ਹੈਗਾ ਕੋਈ ਕਹੇ ਕਿਹੜਾ ਸਮਨ ਕਾਨੂੰਨੀ, ਕਿਹੜਾ ਗੈਰ ਕਾਨੂੰਨੀ? ਤੇ ਜਿਹੜੇ ਘੁਟਾਲੇ ਹੋਏ ਨੇ, ਆਨਰੇਬਲ ਸੁਪਰੀਮ ਕੋਰਟ ਨੇ ਪਿਛਲੇ ਸਾਲ-ਸਾਲ ਤੋਂ ਇਹਨਾਂ ਦੇ ਲੀਡਰ ਜਿਹੜੇ ਐਕਸਾਈਜ਼ ਪਾਲਿਸੀ ਦੇ ਵਿੱਚ ਸੀਗੇ, ਜ਼ਮਾਨਤਾਂ ਨਹੀਂ ਹੋਈਆਂ। ਜੇ ਜ਼ਮਾਨਤਾਂ ਨਹੀਂ ਹੋਈਆਂ ਤਾਂ ਉਹਦਾ ਕੋਈ ਰੀਜ਼ਨ ਹੈ। ਉਹ ਕਹਿੰਦੇ ਤਿੰਨ ਸੌ ਅਠੱਤੀ ਕਰੋੜ ਰੁਪਏ ਦਾ ਟ੍ਰੇਲ ਮਨੀ, ਤੇ ਉਹਦੇ ਵਾਸਤੇ ਜੇ ਪੁੱਛਗਿੱਛ ਵਾਸਤੇ ਇਹ ਬੁਲਾਇਆ ਜਾ ਰਿਹਾ ਤੇ ਕੀ ਪ੍ਰੋਬਲਮ ਉਹਦੇ ਵਿੱਚ? ਜਦੋਂ ਇੱਥੇ ਹਰੇਕ ਬੰਦੇ ਨੂੰ ਬੁਲਾਈ ਜਾਂਦੇ ਨੇ, ਚਾਹੇ ਐਸਆਈਟੀ ਹੈ, ਚਾਹੇ ਵਿਜੀਲੈਂਸ ਹੈ, ਤੇ ਇਹਨਾਂ ਨੂੰ ਉੱਥੇ ਜਾਣ ਦੀ ਕੀ ਪ੍ਰੋਬਲਮ? ਸੋ ਮੈਂ ਇਹ ਕਹੂੰਗਾ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣ ਦਿਓ। ਜਿੱਥੇ ਤੁਹਾਨੂੰ ਜਿੱਥੇ ਤੁਹਾਨੂੰ ਪੇਸ਼ ਹੋਣਾ ਹੈ, ਉੱਥੇ ਪੇਸ਼ ਹੋ। ਸੰਵਿਧਾਨ ਦੇ ਉੱਪਰ ਹੋ ਕੇ ਨਾ ਚੱਲੋ ਔਰ ਲੋਕਾਂ ਨੂੰ ਇਨਸਾਫ ਦਿਓ। ਜੇ ਤੁਹਾਨੂੰ ਮੌਕਾ ਮਿਲਿਆ ਤੇ ਇਹੋ ਜਿਹੀ ਸਰਕਾਰ ਦਿਓ ਜਿਹਦੇ ਨਾਲ ਲੋਕਾਂ ਨੂੰ ਪਤਾ ਲੱਗੇ ਕਿ ਜਿਹੜੀ ਸਰਕਾਰ ਹੈ, ਲੋਕਾਂ ਦੀ ਸਰਕਾਰ। ਸੋ ਮੈਂ ਇਹੀ ਗੱਲਾਂ ਕਰਨੀਆਂ ਚਾਹੁੰਦਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।